ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਸੰਗਤ ਜੀ, ਕੁਝ ਵਿਚਾਰਾਂ ਸਾਂਝੀਆਂ ਕਰਦੇ ਹਾਂ। ਅੱਜ ਤੁਹਾਡੇ ਕੁਝ ਸਵਾਲ ਵੀ ਨੇ, ਜਿਨ੍ਹਾਂ ਦੇ ਅੱਜ ਆਪਾਂ ਵਿਚਾਰ ਇਸ ਵੀਡੀਓ ਦੇ ਵਿੱਚ ਕਰਾਂਗੇ। ਅੱਜ ਜੋ ਸਭ ਤੋਂ ਪਹਿਲਾਂ ਆਪਾਂ ਨੂੰ ਕਮੈਂਟ ਪਹੁੰਚਾ ਆ, ਉਹ ਆਪਾਂ ਨੂੰ ਕਹਿੰਦੇ ਨੇ ਕਿ ਸਿਮਰਨ ਕਰਨ ਤੋਂ ਬਾਅਦ ਜਦੋਂ ਵਿਚਾਰ ਰਹਿਤ ਮਨ ਹੋ ਜਾਂਦਾ ਤਾਂ ਉਸ ਤੋਂ ਬਾਅਦ ਕੀ ਕਰਨਾ ਹੈ? ਮਨਮਤ ਨਾਲ ਕੁਝ ਸਮਝ ਨਹੀਂ ਆ ਰਿਹਾ। ਵਾਹਿਗੁਰੂ ਜੀ, ਬਸ ਆਪਾਂ ਇਹਨਾਂ ਹੀ ਬਰੀਕੀਆਂ ਨੂੰ ਸਮਝਣਾ ਆ ਕਿ ਅਸੀਂ ਅਕਸਰ ਸਿਮਰਨ ਕਰਨਾ ਕਿਉਂ ਹੈ ਤੇ ਸਿਮਰਨ ਕਰਨ ਤੋਂ ਬਾਅਦ ਜਦੋਂ ਸਾਡਾ ਮਨ ਵਿਚਾਰ ਰਹਿਤ ਹੋ ਗਿਆ, ਫਿਰ ਉਸ ਤੋਂ ਬਾਅਦ ਅਸੀਂ ਕੀ ਕਰਨਾ। ਮੋਸਟਲੀ ਆਪਾਂ ਗਲਤੀ ਕੀ ਕਰਦੇ ਹਾਂ, ਬਹੁਤ ਜੀਵ ਅਜਿਹੇ ਨੇ ਕਿ ਉਹ ਸਿਮਰਨ ਕਰਨ ਵਾਸਤੇ 1 ਘੰਟਾ 2 ਘੰਟੇ ਬੈਠ ਜਾਂਦੇ ਨੇ, ਪਰ ਜਿਉਂ ਹੀ ਮਨ ਵਿਚਾਰ ਰਹਿਤ ਹੋਣ ਲੱਗਦਾ, ਨੀਂਦ ਜਿਹੀ ਦੀ ਅਵਸਥਾ ਬਣਦੀ ਹੈ, ਮਨ ਨੂੰ ਸਹਿਜ ਆਉਂਦਾ ਹੈ, ਖੁਮਾਰੀ ਚੜ੍ਹਦੀ ਹੈ, ਤਾਂ ਉਹ ਕੀ ਕਰਦੇ ਨੇ, ਧਿਆਨ ਵਿੱਚ ਬੈਠਣ ਦੀ ਬਜਾਏ ਉੱਠ ਜਾਂਦੇ ਨੇ। ਜਦੋਂ ਸਾਡਾ ਅਸਲ ਕਾਰਜ ਸ਼ੁਰੂ ਹੋਣਾ ਸੀ ਉਦੋਂ ਅਸੀਂ ਉੱਠ ਗਏ। ਜਦੋਂ ਸਾਡੀ ਭਗਤੀ ਸ਼ੁਰੂ ਹੋਣੀ ਸੀ ਉਦੋਂ ਅਸੀਂ ਉੱਠ ਕੇ ਆਪਣੇ ਕੰਮਾਂ ਕਾਰਾਂ ਦੇ ਵਿੱਚ ਪੈ ਗਏ। ਆਪਾਂ ਕੀ ਕਰਨਾ ਵਾਹਿਗੁਰੂ ਜੀ, ਧਿਆਨ ਦੇ ਨਾਲ ਵਿਚਾਰ ਨੂੰ ਸਰਵਣ ਕਰਨਾ। ਸਿਮਰਨ ਆਪਾਂ ਤਾਂ ਕਰਨਾ ਕਿ ਸਾਡੇ ਮਨ ਦੇ ਜੋ ਵਿਚਾਰ ਆ ਉਹ ਸਾਡੇ ਵੱਸ ਵਿੱਚ ਆ ਜਾਣ। ਜਦੋਂ ਸਿਮਰਨ ਦੀ ਮਿਹਨਤ ਦੇ ਨਾਲ ਮਨ ਵਿਚਾਰ ਰਹਿਤ ਹੋ ਜਾਂਦਾ ਜਾਂ ਸਿਮਰਨ ਕਰਦੇ ਕਰਦੇ ਆਪਾਂ ਵਿਚਾਰ ਰਹਿਤ ਹੋ ਜਾਂਦੇ ਹਾਂ, ਉਸ ਤੋਂ ਬਾਅਦ ਆਪਾਂ ਆਪਣੇ ਸਰੀਰ ਨੂੰ ਢਿੱਲਿਆਂ ਛੱਡ ਕੇ ਅੱਖਾਂ ਬੰਦ ਹੀ ਰੱਖਣੀਆਂ ਨੇ ਤੇ ਆਪਾਂ ਧਿਆਨ ਅੰਤਰਗਤ ਲੈ ਜਾਣਾ ਆਪਣਾ। ਹੁਣ ਅੰਤਰਗਤ ਇੱਥੇ ਸ਼ਬਦ ਪ੍ਰਗਟ ਨੇ। ਜਿਨ੍ਹਾਂ ਜੀਵਾਂ ਨੂੰ ਸ਼ਬਦ ਪ੍ਰਗਟ ਨੇ, ਧਿਆਨ ਸ਼ਬਦਾਂ ਦੇ ਵਿੱਚ ਲਗਾ ਕੇ ਸਾਹਮਣੇ ਜੋ ਸਾਨੂੰ ਹਨੇਰਾ ਦਿਖਾਈ ਦਿੰਦਾ ਹੈ, ਬਸ ਆਪਾਂ ਇਹਨਾਂ ਦੋ ਪੁਆਇੰਟਾਂ ਨੂੰ ਕਵਰ ਕਰਨਾ। ਧਿਆਨ ਅਨਹਦ ਸ਼ਬਦਾਂ ਦੇ ਵਿੱਚ, ਸਹਿਜ ਧੁਨ ਦੇ ਵਿੱਚ ਤੇ ਸਾਹਮਣੇ ਜੋ ਹਨੇਰਾ ਦਿਖਾਈ ਦਿੰਦਾ ਆਪਾਂ ਸਾਹਮਣੇ ਵੇਖੀ ਜਾਣਾ। ਆਪਾਂ ਆਪਣੇ ਪੂਰੇ ਸਰੀਰ ਨੂੰ ਸਿਰ ਤੋਂ ਲੈ ਕੇ ਪੈਰਾਂ ਤੱਕ ਸਰੀਰ ਨੂੰ ਬਿਲਕੁਲ ਢਿੱਲਿਆਂ ਛੱਡ ਦੇਣਾ। ਇਸ ਤੋਂ ਬਾਅਦ ਆਪਾਂ ਮਨ ਨੂੰ ਇੱਥੇ ਬਿਠਾਉਣਾ ਆ। ਮਨ ਜਿੰਨਾ ਵਿਚਾਰ ਰਹਿਤ ਹੋ ਕੇ ਬੈਠੇਗਾ, ਇਹ ਦਸਮ ਦਵਾਰ ਤੇ ਬੈਠੇਗਾ। ਜਿੰਨਾ ਅਨਹਦ ਸ਼ਬਦਾਂ ਨੂੰ ਸੁਣੇਗਾ, ਇਸ ਦੀ ਭਗਤੀ ਓਨੀ ਹੀ ਜ਼ਿਆਦਾ ਹੋਵੇਗੀ। ਮਨ ਨਿਰਮਲ ਹੋਵੇਗਾ, ਮਨ ਦੇ ਉੱਤੋਂ ਮੈਲ ਘੱਟ ਹੋਵੇਗੀ, ਮਨ ਇਸ਼ਨਾਨ ਕਰੇਗਾ, ਮਨ ਆਪਣੀ ਖੁਰਾਕ ਲਵੇਗਾ, ਮਨ ਸੁੱਖ ਦੇ ਵਿੱਚ ਰਹੇਗਾ। ਇੱਕ ਆਪਣੇ ਕੋਲ ਹੋਰ ਸਵਾਲ ਪਹੁੰਚਾ ਹੈ, ਵੀਰ ਜੀ, ਨਾਮ ਸੁਣ ਕੇ ਜਨਮ ਮਰਨ ਤੋਂ ਮੁਕਤ ਹੋ ਸਕਦੇ ਹਾਂ? ਤਾਂ ਵਾਹਿਗੁਰੂ ਜੀ, ਇਸ ਦਾ ਜਵਾਬ ਹੈ ਕਿ ਹਾਂ। ਗੁਰਬਾਣੀ ਦੇ ਵਿੱਚ ਸਾਨੂੰ ਇਹ ਸਮਝਾਇਆ ਗਿਆ ਕਿ ਨਾਮ ਤੋਂ ਵੱਡੀ ਕੋਈ ਵੀ ਚੀਜ਼ ਨਹੀਂ ਹੈ। ਨਾਮ ਦੇ ਬੇਅੰਤ ਸੁੱਖ ਦੱਸੇ ਨੇ। ਜੇ ਕਿਸੇ ਜੀਵ ਨੂੰ ਨਾਮ ਦੀ ਪ੍ਰਾਪਤੀ ਹੋ ਜਾਂਦੀ ਆ, ਉਸ ਨੂੰ ਸਬਰ ਸੰਤੋਖ ਆ ਜਾਂਦਾ।
ਉਹ ਮੁਕਤ ਵੀ ਹੁੰਦਾ ਹੈ, ਜਮਾਂ ਦੀ ਮਾਰ ਤੋਂ ਵੀ ਬਚਦਾ ਹੈ। ਮੁਕਤ ਦਾ ਮਤਲਬ ਹੈ ਕਿ ਉਹ ਬੰਧਨਾਂ ਦੇ ਵਿੱਚ ਨਹੀਂ ਪੈਂਦਾ, ਉਹ ਜਨਮ ਮਰਨ ਦੇ ਵਿੱਚ ਦੁਬਾਰਾ ਜੂਨਾਂ ਦੇ ਵਿੱਚ ਨਹੀਂ ਆਉਂਦਾ, ਉਹ ਅਕਾਲ ਪੁਰਖ ਵਾਹਿਗੁਰੂ ਜੀ ਦੀ ਅਸੀਮ ਜੋਤ ਦੇ ਵਿੱਚ ਜਾ ਸਮਾਉਂਦਾ ਹੈ। ਕਹਿਣ ਦਾ ਭਾਵ ਇੱਕ ਬੂੰਦ ਸਮੁੰਦਰ ਦੇ ਵਿੱਚ ਜਾ ਸਮਾਉਂਦੀ ਹੈ, ਜੇ ਕਿਸੇ ਜੀਵ ਨੂੰ ਉਹ ਨਾਮ ਦੀ ਪ੍ਰਾਪਤੀ ਹੋਈ ਹੋਈ ਹੋਵੇ। ਤੇ ਉਸ ਤੋਂ ਬਾਅਦ ਕੀ ਆ ਕਿ ਨਾਮ ਦੀ ਆਪਾਂ ਸੁਣ ਸੁਣ ਕੇ ਸੇਵਾ ਕਰਨੀ ਆ, ਇਹਨਾਂ ਦੇ ਵਿੱਚ ਆਪਾਂ ਸਮਾਉਣਾ ਹੁੰਦਾ। ਇੱਕ ਆਪਣੇ ਕੋਲ ਸਿਹਤ ਨਾਲ ਰਿਲੇਟਡ ਸਵਾਲ ਪਹੁੰਚਾ ਆ, ਪ੍ਰਤਿਭਾ ਰਠੌੜ ਦਾ ਆਪਾਂ ਨੂੰ ਸਵਾਲ ਪਹੁੰਚਾ ਆ। ਉਹ ਕਹਿੰਦੇ ਵੀ ਮੇਰੇ ਗੈਸ ਦਾ ਗੋਲਾ ਬਣਦਾ ਆ ਤੇ ਪੇਟ ਮੇਰਾ ਟਾਈਟ ਰਹਿੰਦਾ ਆ। ਕਹਿੰਦੇ ਮੈਂ ਤੁਹਾਡੀ ਵੀਡੀਓ ਦੇਖ ਕੇ ਐਕਸਰਸਾਈਜ਼ ਕੀਤੀ ਆ, ਮੈਨੂੰ ਆਰਾਮ ਮਿਲਿਆ ਆ, ਪਰ ਕਹਿੰਦੇ ਵਾਪਸ ਫੇਰ ਹੋ ਜਾਂਦਾ, ਮੈਂ ਕਿਵੇਂ ਠੀਕ ਕਰਾਂ? ਮੇਰੇ ਕੋਲ ਐਕਸਰਸਾਈਜ਼ ਕਹਿੰਦੇ ਸਵੇਰੇ ਸ਼ਾਮ ਹੁੰਦੀ ਨਹੀਂ ਹੈ ਖਾਲੀ ਪੇਟ, ਮੈਂ ਕੀ ਕਰਾਂ? ਕੋਈ ਪਰਮਾਨੈਂਟਲੀ ਇਲਾਜ ਦੱਸੋ। ਵਾਹਿਗੁਰੂ, ਦੇਖੋ, ਜੋ ਆਪਾਂ ਐਕਸਰਸਾਈਜ਼ ਕਰਦੇ ਆ ਨਾ, ਇਹਦੇ ਨਾਲ ਆਪਾਂ ਨੂੰ ਡੈਫੀਨੇਟਲੀ ਫਰਕ ਪੈਂਦਾ, ਪਰ ਕਈ ਜੀਵਾਂ ਨੂੰ ਕੀ ਹੁੰਦਾ ਕਿ ਜਦੋਂ ਆਪਾਂ ਐਕਸਰਸਾਈਜ਼ ਛੱਡ ਦਿੰਦੇ ਆ, ਫਿਰ ਆਪਣੀ ਉਹੀ ਪ੍ਰੋਬਲਮ ਪੇਟ ਦੇ ਵਿੱਚ ਆਉਣੀ ਸ਼ੁਰੂ ਹੋ ਜਾਂਦੀ ਆ। ਉਹ ਕਿਉਂ ਹੁੰਦੀ ਆ? ਕਿਉਂਕਿ ਦੇਖੋ, ਸਾਡਾ ਜਿਹੜਾ ਸਰੀਰ ਆ ਨਾ, ਇਹ ਕੰਮ ਮੰਗਦਾ ਆ ਵੀ ਜਿੰਨਾ ਚਿਰ ਚੱਲਦਾ ਰਵੇ ਤਾਂ ਉਹ ਵਧੀਆ। ਹੁਣ ਤੁਸੀਂ ਕਹਿੰਦੇ ਐਕਸਰਸਾਈਜ਼ ਆਪਾਂ ਕਰ ਨਹੀਂ ਸਕਦੇ। ਦੇਖੋ, ਅੱਜ ਦੇ ਸਮੇਂ ਦੇ ਹਿਸਾਬ ਨਾਲ ਆਪਾਂ ਸਰੀਰ ਆਪਣੇ ਨੂੰ ਇੰਨਾ ਕੁ ਜ਼ਰੂਰ ਚਲਾਉਣਾ ਆ ਕਿ ਸਵੇਰੇ ਸ਼ਾਮ ਆਪਾਂ ਸੈਰ ਕਰ ਸਕੀਏ, ਕਿਉਂਕਿ ਪੂਰਾ ਦਿਨ ਕਈ ਜੀਵ ਆ ਵੀ ਆਫਿਸ ਦੇ ਵਿੱਚ ਸਾਰਾ ਦਿਨ ਬੈਠੇ ਰਹਿੰਦੇ ਆ ਤੇ ਉਹਨਾਂ ਦੇ ਪੇਟ ਦੇ ਵਿੱਚ ਗੈਸ ਦਾ ਗੋਲਾ ਬਣ ਜਾਂਦਾ, ਪੇਟ ਉਹਨਾਂ ਦਾ ਟਾਈਟ ਰਹਿੰਦਾ। ਸੋ ਜੇ ਤੁਸੀਂ ਐਕਸਰਸਾਈਜ਼ ਨਹੀਂ ਕਰ ਸਕਦੇ, ਤੁਹਾਨੂੰ ਇੱਕ ਆ ਵੀਡੀਓ ਤੁਸੀਂ ਸਾਹਮਣੇ ਵੇਖ ਲੈਣਾ, ਇੱਕ ਅਜਵਾਇਣ ਆਉਂਦੀ ਆ ਖੱਟੇ ਮਿੱਠੇ ਕਾਲੇ ਨਮਕ ਵਾਲੀ, ਇਹ ਤੁਹਾਨੂੰ ਕਿਤਿਓਂ ਵੀ ਮਿਲਦੀ ਆ। ਤਾਂ ਇਹਦੀ ਆਪਾਂ ਇੱਕ ਚੁਟਕੀ ਮੂੰਹ ਵਿੱਚ ਪਾ ਕੇ ਜਾਂ ਤਾਂ ਸਿੱਧਾ ਹੀ ਚੂਸ ਲਓ, ਅੰਦਰ ਲੰਘਾ ਲਓ, ਜਾਂ ਥੋੜ੍ਹਾ ਜਿਹਾ ਪਾਣੀ ਇੱਕ ਘੁੱਟ ਦੋ ਘੁੱਟ ਲੈ ਕੇ ਦਿਨ ਦੇ ਵਿੱਚ ਆਪਾਂ ਇੱਦਾਂ ਇਹਨਾਂ ਨੂੰ 4 ਜਾਂ 5 ਵਾਰੀ ਲੈ ਸਕਦੇ ਹਾਂ। ਜੋ ਤੁਹਾਡੇ ਪੇਟ ਦੇ ਵਿੱਚ ਗੋਲਾ ਬਣਦਾ ਆ, ਪੇਟ ਟਾਈਟ ਰਹਿੰਦਾ ਆ, ਉਹ ਬਿਲਕੁਲ ਠੀਕ ਹੋ ਜਾਊਗਾ। ਦੂਸਰਾ ਜਿਹੜਾ ਇਲਾਜ ਆ ਉਹ ਹੈ ਕਿ ਸੌਂਫ ਦਾ ਪਾਣੀ ਪੀਣਾ ਸਭ ਤੋਂ ਵਧੀਆ ਇਲਾਜ ਆ। ਸਵੇਰ ਨੂੰ ਖਾਲੀ ਪੇਟ ਪੀ ਲਓ, ਰਾਤ ਨੂੰ ਸੌਣ ਲੱਗਿਆਂ ਵੀ ਪੀ ਲਓ, ਜਿੰਨੀ ਤੁਹਾਨੂੰ ਪ੍ਰੋਬਲਮ ਆ ਓਨਾ ਪਾਣੀ ਇਹ ਤੁਸੀਂ ਪੀ ਸਕਦੇ ਆ। ਤੁਹਾਡੇ ਜਿਹੜੇ ਪੇਟ ਦੇ ਵਿੱਚ ਗੈਸ ਗੋਲੇ ਦੀ ਸਮੱਸਿਆ ਆ, ਉਹ ਬਿਲਕੁਲ ਠੀਕ ਹੋ ਜਾਊਗੀ। ਸੋ ਵਾਹਿਗੁਰੂ ਜੀ, ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦੇ ਜੋ ਸਵਾਲ ਹੈ ਇਹਨਾਂ ਦੇ ਜੋ ਜਵਾਬ ਸੀ ਮਿਲ ਗਏ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।